ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਇਸ ਸਮੇਂ ਵਿਊਅਰ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ, ਸਭ ਦੀਆਂ ਦਾਤਾ ਮੇਰਿਆ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰ ਦੇਈਂ। ਮੌਸਮ ਹੈ ਜਿਹੜਾ ਹੁਣ ਥੋੜ੍ਹਾ ਜਿਹਾ ਠੰਡਾ ਹੋ ਗਿਆ। ਅੱਜ ਦਿਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀਗੀ ਪਹਿਲਾਂ, ਸ਼ਾਮ ਦਾ ਵਕਤ ਆ, ਮੀਂਹ ਵਾਲਾ ਮਾਹੌਲ ਜਿਹਾ ਬਣਨੇ ਨੂੰ ਤਿਆਰ ਹੈਗਾ। ਤੇ ਸਾਡੀ ਭੂਆ ਏ, ਉਹ ਬਾ ਹੁਣ ਪਹੁੰਚਣੇ ਵਾਲੀ ਹੈ। ਤੇ ਉਹ ਗੁਆਂਢੀਆਂ ਦੇ ਹਲ ਚਾਚੇ ਦੇ ਉੱਧਰ, ਚਾਚੇ ਰਾਂ ਕਣੀ ਹੈਗੇ ਆ। ਤੇ ਭੂਆ ਨੇ ਆਉਣਾ, ਭੂਆ ਦੀ ਉਡੀਕ ਸੀਗੀ। ਭੂਆ ਸਾਡੀ ਵਿਚਾਰੀ ਪਹਿਲਾਂ ਬਹੁਤ ਬਿਮਾਰ ਰਹੀ, ਹੁਣ ਆਏ ਤੇ ਹਾਲ ਚਾਲ ਵੀ ਪੁੱਛਾਂਗੇ ਉਹਦਾ। ਤੇ ਪਾਪਾ ਜੀ ਨੂੰ ਫੋਨ ਕਰਿਆ ਸੀਗਾ, ਮੈਨੂੰ ਲੱਗਦਾ ਵਿੱਕੀ ਨੇ, ਪਤਾ ਨਹੀਂ, ਮੈਂ ਕਿਹਾ ਤਾਂ ਵਿੱਕੀ ਨੂੰ ਫੋਨ ਕਰਨੇ ਨੂੰ, ਹੁਣ ਪਤਾ ਲੱਗੂ ਵੀ ਗੱਲ ਹੋਈ ਉਹਨਾਂ ਨਾਲ ਕਿ ਨਹੀਂ ਹੋਈ। ਜਾਂ ਫਿਰ ਕਈ ਵਾਰ ਹੁੰਦਾ ਵੀ ਕਈ ਵਾਰ ਤਾਂ ਪਾਪਾ ਜੀ ਦੇ ਰੱਖੜੀ ਬੰਨ੍ਹ ਜਾਂਦੀ ਹੈ ਉਹ, ਕਈ ਵਾਰ ਸਾਡੀ ਬੰਨ੍ਹਦੀ ਹੈ। ਹੁਣ ਉਹਦੀ ਕਿਸਮਤ 'ਚ ਅੱਜ, ਜਾਣੀ ਮੈਂ ਕਿਹਾ ਤਾਂ ਵਿੱਕੀ ਨੂੰ ਫੋਨ ਕਰਕੇ ਵੀ ਭੂਆ ਉੱਧਰ ਆਈ ਹੋਈ ਹੈ, ਵੀ ਤੂੰ ਉਹ ਕਰਨੀ, ਵਿੱਕੀ ਵੀ ਕੰਡੇ ਜਿਹੇ ਦੇ ਵਿੱਚ ਉਲਝਿਆ ਹੋਇਆ। ਤੇ ਅਸੀਂ ਵੀ ਇੱਥੇ ਚਲੋ ਭੂਆ ਦੀ ਰੱਖੜੀ ਤੋਂ ਬਾਅਦ ਦੇ ਵਿੱਚ ਫਿਰ ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗੂਗਾ ਵੀ ਅਸੀਂ ਮਾਣੇ ਮਾਜਰੇ ਨੂੰ ਵੀ ਜਾਣਾ ਹੈ। ਤਾਂ ਵੀ ਇਹ ਜਿਹੜਾ ਤਿਉਹਾਰ ਹੈ, ਦੇਖੋ ਕਿੰਨਾ ਖੁਸ਼ੀਆਂ ਭਰਿਆ ਜਿਹਾ ਤਿਉਹਾਰ ਹੈਗਾ। ਸਾਡੇ ਘਰ ਦੀਆਂ ਜਿਹੜੀਆਂ ਧੀਆਂ ਏ, ਉਹ ਖੁਸ਼ੀ ਖੁਸ਼ੀ ਆ ਰਹੀਆਂ ਇੱਧਰ ਨੂੰ, ਹੈ ਨਾ, ਆ ਕੇ ਆਪਣੇ ਭਾਈਆਂ ਦੀ ਸੁੱਖ ਸਾਂਦ ਮਨਾਉਣੀ ਉਹਨਾਂ ਨੇ। ਇਹ ਇੱਕ ਕਿੰਨਾ ਸੋਹਣਾ ਰੀਤ ਜੀ ਹੈਗੀ, ਹੈ ਨਾ, ਇੱਕ ਨੋਟ ਕਰਨ ਵਾਲੀ ਗੱਲ ਆ। ਇਹ ਤੁਹਾਨੂੰ ਉਹੀ ਸਮਝ ਸਕਦੇ ਜਿਨ੍ਹਾਂ ਦੇ ਰਿਲੇਸ਼ਨ ਹੈਗੇ ਨੇ ਇੱਦਾਂ ਦੇ। ਜਿਹੜੇ ਮੰਨ ਲਾ ਕੋਈ ਕਈ ਭੈਣਾਂ ਹੈਗੀਆਂ ਜਿਨ੍ਹਾਂ ਦੇ ਭਰਾ ਨਹੀਂ ਹੈਗੇ, ਉਹਨਾਂ ਨੂੰ ਜ਼ਿਆਦਾ ਫੀਲ ਹੁੰਦਾ ਹੈ, ਹੈ ਨਾ। ਤੇ ਕਈ ਬੀਬੀਆਂ ਇਹੋ ਜਿਹੀਆਂ ਵੀ ਹੈਗੀਆਂ ਜਿਨ੍ਹਾਂ ਦੇ ਪੇਕਿਆਂ ਨਾਲ ਤੇ ਨਾਤੇ ਟੁੱਟ ਗਏ, ਪਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਉਹਨਾਂ ਨੂੰ ਬਹੁਤ ਚੇਤੇ ਆਉਂਦੇ ਆ। ਤੇ ਇੱਕ ਉਹ ਵੀ ਕਈ ਵੀਰ ਐਸੇ ਵੀ ਹੈਗੇ ਜਿਹੜੇ ਭੈਣਾਂ ਨੂੰ ਮਿਸ ਕਰਦੇ ਨੇ, ਹੈ ਨਾ। ਬਹੁਤ ਮਤਲਬ ਕਿ ਇਹ ਡੂੰਘੀ ਸੋਚ ਦੀ ਗੱਲ ਕਰ ਰਿਹਾ ਮੈਂ, ਜਿਹੜੇ ਸਮਝ ਸਕਦੇ ਆ ਉਹ ਸਮਝ ਸਕਦੇ ਆ। ਹੁਣ ਸਾਨੂੰ ਫੋਰਨ ਦੇ ਵਿੱਚ ਬੈਠੇ ਬਹੁਤ ਦੇਖਦੇ ਨੇ, ਕਈ ਕੁੜੀਆਂ ਵਿਆਹ ਕੇ ਵਿਚਾਰੀਆਂ ਉੱਥੇ ਚਲੇ ਗਈਆਂ। ਉਹ ਅੱਜ ਤਿਉਹਾਰ ਨੂੰ ਉਹ ਗੱਲ ਵੱਖ ਹੈ ਵੀ ਆਪਾਂ ਮਤਲਬ ਲੈਟਰਾਂ ਦੇ ਜ਼ਰੀਏ ਇੱਧਰ ਉੱਧਰ ਭੇਜ ਦਿੰਦੇ ਆ, ਜਿਵੇਂ ਕੋਰੀਅਰ ਕਰਤਾ, ਕੁਛ ਵੀ ਕਰਤਾ, ਪਰ ਜਿਹੜਾ ਭੈਣ ਨੇ ਕੋਲ ਬੈਠ ਕੇ ਕੋਈ ਹਾਸੀ ਮਜ਼ਾਕ ਕਰ ਲੈਣਾ ਆਪਣੇ ਭਰਾ ਦੇ ਨਾਲ, ਹੈ ਨਾ, ਨਾਲੇ ਰੱਖੜੀ ਬੰਨ੍ਹਣੀ, ਹੈ ਨਾ, ਨਾਲੇ ਉਹ ਗੱਲ ਬਸ ਉਹ ਨਾ ਇੱਕ ਵੱਖਰੀ ਗੱਲ ਹੈ। ਉਹ ਮਤਲਬ ਬਿਆਨ ਕਰਨ ਤੋਂ ਪਰੇ ਜੇ ਵਾਲੀ ਗੱਲ ਹੈ ਜਿਹੜੀ ਮੈਂ ਨਹੀਂ ਸ਼ਬਦ, ਉਹ ਦਿਲ ਦੀ ਜਿਹੜੀ ਗਹਿਰਾਈਆਂ ਦੇ ਵਿੱਚ ਉਹਨਾਂ ਦੇ ਉਹ ਭਾਵਨਾਵਾਂ ਉੱਠ ਰਹੀਆਂ ਨੇ। ਜਾਂ ਕਹੀਏ ਭਾਈ ਬਾਹਰ ਗਏ ਵੇ, ਉਹ ਆਪਣੇ ਭੈਣਾਂ ਨੂੰ ਕਹਿ ਰਹੇ ਆ, "ਭੈਣੇ, ਜੇ ਮੈਂ ਕਿਤੇ ਉਰੇ ਹੁੰਦਾ, ਮੈਂ ਤੈਨੂੰ ਗਿਫਟ ਵੀ ਦਿੰਦਾ, ਭੈਣ ਤੂੰ ਮੇਰੇ ਰੱਖੜੀ ਬੰਨ੍ਹਦੀ।" ਬਹੁਤ ਟਾਈਮ ਹੋ ਗਿਆ ਬਾਹਰਲੇ ਮੁਲਕ 'ਚ, ਜਿਹੜੇ ਕੋਈ 10 ਸਾਲ ਦਾ ਵੀ ਗਿਆ ਕੇ ਬੈਠਾ, ਕੋਈ 15 ਸਾਲ ਦਾ ਵੀ ਜਾ ਕੇ ਬੈਠਾ। ਕਈ ਵਾਰ ਐਂ ਹੁੰਦਾ ਵੀ ਕਾਗਜ਼ ਨਹੀਂ ਬਣਦੇ ਪ੍ਰੋਪਰ ਢੰਗ ਗੱਲ ਸਹੀ, ਹੈ ਨਾ, ਬਈ ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ। ਜਿਵੇਂ ਸਾਡੀ ਸੰਦੀਪ ਦਾ ਲਾ ਲਓ, ਹੈ ਨਾ, ਵੀ ਇਹਦਾ ਭਰਾ ਵੀ ਕਾਫੀ ਸਮੇਂ ਤੋਂ ਬਾਹਰ ਗਿਆ ਵਾ, ਪਰ ਕਿਤੇ ਨਾ ਕਿਤੇ ਇਹਦੇ ਮਨ ਦੇ ਵਿੱਚ ਉਹ ਹੈਗੀ ਆ ਨਾ ਗੱਲ ਵੀ ਮੇਰਾ ਭਰਾ ਕੋਲ ਹੁੰਦਾ, ਮੈਂ ਸੀਨੇ ਨਾਲ ਲਾਉਂਦੀ ਆਪਣੇ ਭਰਾ ਨੂੰ, ਹੈ ਨਾ, ਨਾਲੇ ਇਹਦੇ ਰੱਖੜੀ ਬੰਨ੍ਹਦੀ, ਇੱਕ ਪਿਆਰ ਮੁਹੱਬਤ ਹੈ, ਇੱਕ ਉਹ ਵੱਖ ਹੈ ਭੈਣ ਭਾਈ ਵਾਲਾ ਪਿਆਰ। ਮੈਂ ਉਹਨੂੰ ਸ਼ਬਦਾਂ ਦੇ ਵਿੱਚ ਪਰੋ ਕੇ ਤੁਹਾਨੂੰ ਸ਼ਾਇਦ ਨਹੀਂ ਦੱਸ ਪਾ ਸਕਦਾ ਹੋਵਾਂਗਾ ਉਹ, ਪਰ ਜਿਹੜੇ ਸੁਣ ਰਹੇ ਆ, ਜਿਹੜੇ ਇਹ ਗੱਲ ਨੂੰ ਮਹਿਸੂਸ ਕਰ ਰਹੇ ਆ, ਉਹਨਾਂ ਦਾ ਦਿਲ ਹੈ ਜਿਹੜਾ ਵਾਕਈ ਆਵਾਜ਼ ਦਿੰਦਾ ਹੋਊਗਾ। ਮੈਨੂੰ ਇਸ ਸਮੇਂ ਦੀ ਮੈਂ ਗਰੰਟੀ ਦਿੰਦਾ ਇਸ ਗੱਲ ਦੀ।
ਸੋ ਹੁਣ ਸਾਡੀ ਭੂਆ ਨੇ ਆਉਣਾ ਥੋੜ੍ਹੀ ਦੇਰ ਤੱਕ, ਤੇ ਮੈਂ ਬਹੁਤਾ ਲੈਕਚਰ ਦੇਣਾ ਨਹੀਂ ਚਾਹੁੰਦਾ, ਪਰ ਦਿਲ ਦੇ ਵਿੱਚ ਹੈਗੀਆਂ ਗੱਲਾਂ। ਮੈਨੂੰ ਮੇਰੀ ਭੈਣ ਦੀ ਵੀ ਉਡੀਕ ਹੈ, ਉਹਨੇ ਵੀ ਆਉਣਾ। ਹਾਂ, ਉਹਦੇ ਗੱਲ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਅਸੀਂ ਆਪਣੇ ਸ਼ਗਨ ਵਿਹਾਰ ਭੈਣ ਦੇ ਨਾਲ ਪੂਰੇ ਮਿਲਦੇ ਵਰਤਦੇ ਹਾਂ, ਪਰ ਇੱਕ ਗੱਲ ਹੈ, ਉਹਨਾਂ ਦਾ ਪਰਿਵਾਰ ਨਹੀਂ ਚਾਹੁੰਦਾ ਵੀਡੀਓ ਬਣਾਉਣ ਨੂੰ, ਠੀਕ ਹੈ ਨਾ? ਇਸ ਗੱਲ ਕਰਕੇ ਅਸੀਂ ਵੀਡੀਓ 'ਚ ਨਹੀਂ ਦਿਖਾਉਂਦੇ, ਤਾਂ ਸਾਨੂੰ ਕਈ ਵਾਰ ਬੈਡ ਕਮੈਂਟ ਵੀ ਲੋਕ ਕਰ ਜਾਂਦੇ ਵੀ ਤੁਸੀਂ ਆਪਣੀ ਭੈਣ ਨੂੰ ਪੁੱਛਦੇ ਨਹੀਂ, ਫਲਾਣਾ ਢਿਮਕਾ ਅਮਕਾ। ਉਹ ਸਾਡਾ ਦਿਲ ਜਾਣਦਾ। ਜੇ ਅਸੀਂ ਕਿਸੇ ਜਿਨ੍ਹਾਂ ਨੂੰ ਤੁਸੀਂ ਪਰਾਈ ਕਹਿੰਦੇ ਆ, ਪਰਾਈਆਂ ਵੀ, ਪਰਾਈਆਂ ਕੁੜੀਆਂ ਨੂੰ ਤੁਸੀਂ ਆਪਣੀਆਂ ਭੈਣਾਂ ਬਣਾ ਕੇ ਉਹਨਾਂ ਨੂੰ ਪੂਜਦੇ ਆ, ਫਲਾਣਾ ਕਰਦੇ ਆ, ਵੀ ਆਪਣੀ ਸਖੀ ਭੈਣ ਨੂੰ ਨਹੀਂ, ਸਖੀ ਭੈਣ ਨੂੰ ਤਾਂ ਅਸੀਂ ਬਹੁਤ ਜ਼ਿਆਦਾ ਹਰ ਸਮੇਂ ਉਹਦੇ ਲਈ ਜਾਨ ਹਾਜ਼ਰ ਹੈ। ਜੋ ਸਾਡੇ ਕੋਲ ਹੈਗਾ ਸਾਰਾ ਕੁਛ ਉਹਦਾ, ਜਦੋਂ ਮਰਜ਼ੀ ਆਪਣੇ ਹੱਕ ਦੇ ਨਾਲ ਉਹ ਸਾਡੇ ਕੋਲ ਤੇ ਲਿਜਾ ਸਕਦੀ ਆ। ਸਾਨੂੰ ਦਿਖਦਾ ਹੈ ਵੀ ਉਹਨੂੰ ਇਸ ਚੀਜ਼ ਦੀ ਕਮੀ ਹੈਗੀ, ਅਸੀਂ ਆਪਣੇ ਲੈਵਲ ਤੇ ਵੀ ਇਹ ਨਹੀਂ ਹੈ ਮੰਗਣ ਦੀ ਉਡੀਕ ਕਰਨੀ। ਉਸੇ ਤਰੀਕੇ ਨਾਲ ਸਾਡਾ ਹੋਰ ਭੈਣਾਂ ਨਾਲ ਵੀ ਪਿਆਰ ਹੈਗਾ। ਸੋ ਮਿਲਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਆਪਾਂ, ਜਦੋਂ ਭੂਆ ਆਊਗੀ ਰੱਖੜੀ ਬੰਨ੍ਹਾਂਗੇ। ਵਿੱਕੀ, ਪਾਪਾ ਜੀ?
ਪਾਪਾ ਜੀ ਪਤਾ ਨਹੀਂ ਕਿਤੇ ਗਏ ਵੇ, ਮੈਂ ਫੋਨ ਕਰਿਆ ਤਾ ਮੈਂ ਭੂਆ ਆਈ ਵੀ, ਉਹ ਕਹਿੰਦੇ ਮੈਂ ਤਾਂ ਲੇਟ ਹੋਣਾ ਉਹਨੂੰ।
ਅੱਛਾ।
ਹਾਂ, ਭੂਆ ਨੇ ਫੋਨ ਵੀ ਨਹੀਂ ਕਰਿਆ ਵੀ ਮੈਂ ਆਉਣਾ, ਨਹੀਂ ਤਾਂ ਪਾਪਾ ਜੀ ਨੂੰ ਦੱਸੇ ਦਿੰਦੇ ਵੀ ਆਉਣਾ ਅੱਜ।
ਚਲ ਕੋਈ ਨਾ, ਮੈਂ ਦੇਖਦੀ ਹਾਂ ਬਾਹਰ।
ਹਾਂ।
ਇਹ ਵੀ ਟਾਈਮ ਦਾ ਸਮਝ ਗਿਆ ਮੈਂ ਤੁਹਾਡੀ ਗੱਲ।
ਹਾਂ।
ਆਪਣੇ ਵਰਗੇ ਕੰਮ।
ਇਹ ਤਾਂ ਹੈ। ਉਹ ਨਾ, ਉਹ ਠੇਕੇਦਾਰ ਬਣ ਕੇ ਬੂਟਿਆਂ ਦੇ, ਉਹ ਬੂਟੇ ਦੇਖਦੇ ਫਿਰੀ ਜਾਂਦੇ ਆਲੇ ਦੁਆਲੇ। ਨਾ, ਉਹ ਹਾਂ, ਬਣਾ ਲਈ ਨਾ, ਮੈਂ ਬਾਕੀ ਬੂਆ ਨੂੰ ਮੇਰੇ ਤਾਂ।
ਅੱਛਾ।
ਹਾਂ, ਕਰਨ ਔਰ ਪਾਪਾ ਜੀ ਦੀ ਆ ਪਈ ਆ, ਰੀਤ ਦੀ ਆ ਪਈ ਆ।
ਠੀਕ ਹੈ। ਅੱਛਾ।
ਤੇ ਬਾਕੀ
ਲੈ ਬੂਆ। ਹਾਂ, ਦੇਖੋ, ਪੈਸੇ ਵੀ ਦਊਂਗੀ। ਸਵਾ ਕੇ ਹੁਣ ਜਦ ਆਉਂਗੀ, ਸਵਾ ਕੇ ਪਾ ਕੇ ਆਈ। ਹਾਂ।
ਮੈਂ ਆਪਣੀ ਪਸੰਦ ਦਾ ਲੈ ਕੇ ਆਈ ਹਾਂ ਬੂਆ ਰੰਗ।
ਬੂਆ ਕਹਿ ਧੰਨਵਾਦ ਭਾਈ ਇਹਨੂੰ, ਬਾਕੀਆਂ ਨੂੰ ਨਾ ਕਹੀਂ, ਇਕੱਲੀ ਇਹਨੂੰ ਧੰਨਵਾਦ ਕਹਿ।
ਨਾ, ਉਹ ਮੈਂ ਕਹਿੰਦੀ ਵੀ ਰੰਗ ਪਸੰਦ ਕਰਕੇ ਲਿਆਈ।
ਸੂਟ ਸੋਹਣਾ ਹੈ, ਸਵਾ ਕੇ ਪਾ ਕੇ ਆਈ।
ਸਿਫਤਾਂ ਗਾਉਣੀ ਮੈਂ ਤਾਂ ਤੁਹਾਡੀਆਂ।
ਚੱਲ ਕੋਈ ਨਾ, ਸਿਫਤਾਂ ਦੀ ਕਿਆ ਗੱਲ ਆ।
ਤੁਹਾਡੇ ਨਾਲੇ ਮੈਂ।
ਇਹ ਤਾਂ ਹੈ।
ਇਹ ਬੂਆ ਧੀਆਂ ਨਾਲੇ ਹੁੰਦੇ ਮਾਂ ਬਾਪ, ਮਾਂ ਬਾਪਾਂ ਨਾਲ ਹੁੰਦੀਆਂ ਧੀਆਂ।
ਬੜੀ ਬੂਆ ਆ ਮੈਂ ਤੁਹਾਡੀ।
ਹਾਂ।
ਹਾਂ।
ਅਸੀਂ ਪਹਿਲਾਂ ਛੋਟੀ ਕਹਿੰਦੇ ਆ।
ਹੋਰ।
ਪਹਿਲਾਂ ਬੂਆ ਹੈ, ਬਾਕੀ ਸਭ ਬਾਅਦ ਚ।
ਵੀ ਜਿੰਦਗੀ ਤੇ ਹਾਂ, ਹੁਣ ਜੈਸਮੀਨ ਹੋ ਜਾ।
ਹਾਂ।
ਉਹ ਵੀ ਗੱਲ, ਹਾਂ, ਗਾਹਾਂ ਗਾਹਾਂ ਵੱਧਦੀ ਜਾਈ ਜਾਂਦੀ ਨੇ।
ਆ ਕਹਿੰਦੀ ਬੰਨ੍ਹ ਦੇ ਮੇਰੇ ਆ, ਬੰਨ੍ਹ ਦੇ ਬੂਆ ਤੇ ਬੰਨ੍ਹ ਦੇ।
ਕੁੜੀਆਂ ਨਾਲੇ ਘਰ ਹੁੰਦੇ ਆ।
ਹਾਂ।
ਆ ਦੇਖ ਲਓ, ਮਨਦੀਪ ਭੈਣ ਜਿਹੜੀ ਰੱਖੜੀ ਬੰਨ੍ਹ ਕੇ ਗਈ, ਖੋਲੀ ਨਹੀਂ ਇਹਨੇ।
ਆ ਹੁਣ ਵੀ ਕਹਿੰਦੀ ਸੀ, ਕਹਿੰਦੀ ਮੇਰੇ, ਮੈਂ ਕਹਿੰਦੀ ਪਹਿਲਾਂ ਮਹਾ ਬੰਨ੍ਹਾ ਲਾ ਭੂਆ ਤੇ। ਹਾਂ, ਫੇਰ ਮੁੱਕਰ ਗਈ, ਕਹਿੰਦੀ ਨਹੀਂ ਮੇਰੇ ਬੰਨ੍ਹੀ ਵੀ ਆ। ਹੁਣ ਕੋਲ ਮੂਹਰੇ ਖੜ ਗਈ, ਹੁਣ ਦੇਖ ਲਈ ਨਾ ਬਾਈ ਦੇ ਬੰਨ੍ਹ ਹੁੰਦੀ ਤਾਂ ਕਰਕੇ। ਹਾਂ। ਕੌਣ ਆ ਪੁੱਤ?
ਮੈਨੂੰ ਰਸੋਈ ਚ ਕਹਿੰਦੀ, "ਤੈਨੂੰ ਇੱਕ ਗੱਲ ਦਾ ਪਤਾ ਹੈ?" ਮੈਂ ਕਿਹਾ, "ਕਿਆ?" "ਬੂਆ ਰੱਖੜੀਆਂ ਲੈ ਕੇ ਆਈ ਆ।" ਮੈਂ ਕਿਹਾ, "ਨਹੀਂ ਲਿਆਈ।" ਆਏ ਕਹੇ ਵੀ ਭਾਂਡੇ ਛੱਡ ਦੇ, ਪਹਿਲਾਂ ਰੱਖੜੀਆਂ ਦੇਖ ਲੈ ਜਾ ਕੇ।
ਕਹਿੰਦੀ, "ਇਹ ਬੂਆ ਵੀ ਰੱਖੜੀਆਂ ਲੈ ਕੇ ਆਈ ਆ।"
ਮੈਂ ਕਿਹਾ, "ਨਹੀਂ ਲਿਆਈ ਨਹੀਂ, ਮੈਂ ਜਾਣ ਜਾਣ ਕੇ ਕਹੀ।"
ਹੁਣ ਤਾਂ ਪੁੱਤ ਸਾਰੀਆਂ ਬੂਆ ਨੇ ਰੱਖੜੀਆਂ ਲੈ ਕੇ ਆਉਣਾ। ਹਾਂ।
ਕੱਲ ਨੂੰ ਬਜਿੰਦਰ ਬੂਆ ਨੇ ਲੈ ਕੇ ਆਉਣਾ ਕੱਕੜੀ, ਜੈਸਮੀਨ ਦੀਦੀ ਨੇ ਲੈ ਕੇ ਆਉਣੀ ਕੱਕੜੀ।
ਬੁੱਬੂ ਨੇ ਸਾਰਿਆਂ ਤੇ ਬਣਾਉਣੀ ਆ।
ਹਾਂ।
ਬੁੱਬੂ ਨੇ ਵੀ ਬੰਨਣੀ ਆ ਵੀਰ ਜੀਆਂ ਦੇ।
ਬੁੱਬੂ ਦੇ ਇੱਥੇ ਤੱਕ ਬੰਨ ਹੋ ਜਾਣੀਆਂ ਹੈ ਨਾ।
ਕਿੰਨੀ ਖੁਸ਼ ਹੁੰਦੀ ਆ।
ਉਹ ਵੀਰੇ ਨੂੰ ਲੈ ਕੇ ਜਾਣਾ, ਇੱਕ ਛੋਟਾ ਜਿਹਾ, ਇੱਕ ਬੜਾ ਵੀਰਾ, ਉਹਨਾਂ ਨੂੰ ਲੈ ਕੇ ਜਾਣਾ।
ਹਾਂ।
ਚੱਲ ਹੁਣ ਤਾਂ Thank you ਤਾਂ
thank you ਕਹਦੇ, thank you.
thank you ਕਹਦੇ ਬੂਆ ਨੂੰ।
ਜੱਫੀ ਪਾ ਲਾ।
ਜੱਫੀ ਪਾ ਕੇ thank you.
ਹੱਥ ਲਾ ਦੇ ਪੁੱਤ, ਪੈਰੀਂ ਹੱਥ ਲਾ।
ਨਾ ਨਾ, ਕੰਨਿਆ ਦੇ ਵੀ ਹੈ।
ਨਾ, ਕੰਨਿਆ ਦੇ ਵੀ ਲੈ ਕਰਦੇ।
ਅੱਛਾ, ਕਿਤੇ ਕਿਸ ਸੁਣਿਆ?
ਕੰਨਿਆ ਦੇ ਵੀ ਆ, ਉਹ ਆਪਣੇ ਨਹੀਂ ਲਾਉਂਦੇ ਸਿੱਖ ਕੌਮ 'ਚ।
ਇਹ ਮੇਰਾ ਪੁੱਤ ਹੈ, ਕੋਈ ਕੰਨਿਆ ਨਹੀਂ ਹੈਗੀ, ਇਹ ਮੇਰਾ ਪੁੱਤ ਹੈ।
ਜੂੜਾ ਕਰਿਆ ਹੋਇਆ ਉਹਨੇ।
ਸਿੱਖ ਕੌਮ ਦੇ ਵਿੱਚ ਆਪਾਂ ਨਹੀਂ ਲਾਉਂਦੇ। ਹਾਂ, ਕਰ ਲਾ ਸਕਦਾ।
ਚੱਲ ਹੁਣ ਕਰਨ ਤਾਂ ਟਿਊਸ਼ਨ ਗਿਆ ਵਾ, ਨਹੀਂ ਉਹਨੇ ਵੀ ਬਣਾ ਲੈਣੀ ਸੀ, ਪਰ ਲੜ ਕੇ ਗਿਆ ਮੇਰੇ ਨਾਲ, ਕਹਿੰਦਾ 6 ਵਜੇ ਮਾਣੇ ਮਾਜਰੇ ਨੂੰ ਜਾਣਾ। ਮੈਂ ਪਰ 5:30 ਆ ਜਾਵਾਂ, ਮੈਂ 4:15 ਤਾਂ ਇੱਥੇ ਹੀ ਕਰਤੇ, 5:30 ਨੂੰ ਗੋਡੇ ਰਹਿ ਕੇ ਜਾਣ ਨੂੰ ਭਜਾਇਆ ਮੈਂ ਧੱਕੇ ਨਾਲ ਵੀ ਜਾ ਟਿਊਸ਼ਨ ਨੂੰ ਜਾ।
ਵੀ ਕੀ ਹੁੰਦਾ ਨਿਆਣਿਆਂ ਜਾ ਕਿਤੇ ਜਾਣਾ ਹੁੰਦਾ ਨਾ, ਵੀ ਮੈਂ ਵੀ ਜਾਣਾ, ਮੈਂ ਨਾ ਉੱਧਰ ਜਾਵਾਂ ਨਾ। ਹੁਣ ਤਾਂ ਆਪਾਂ ਵੀ ਆਪਣਾ ਵੀ ਆਹੀ ਹਾਲਤ ਆ, ਆਪਾਂ ਆਪਣੇ ਦਿਨ ਭੁੱਲ ਗਏ।
ਹੋਰ ਭੂਆ, ਸਿਹਤ ਬਾਰੇ ਸੁਣਾ, ਸਿਹਤਾਂ ਠੀਕ ਹੈ ਤੇਰੀਆਂ?
ਠੀਕ ਹੈ ਹੁਣ।
ਚੱਲ ਵਾਹਿਗੁਰੂ।
ਹੁਣ ਬੂਆ ਕਹਿੰਦੀ ਮੁੜਨਾ, ਮੈਂ ਕਿਹਾ ਤੁਸੀਂ ਰਹਿਣ ਦੋ ਹੁਣ, ਕੀ ਕਰਨਾ ਜਾ ਕੇ।
ਨਾ ਹੁਣ ਕਦੇ ਮੁੜਨਾ ਇਹਨੇ ਫਿਰ?
ਵੀ ਕੱਲ ਨੂੰ ਚੱਲ ਜਿਓ।
ਜਾਣਾ ਹੁਣ ਤੇਰੇ ਫੁੱਫੜ ਦੀ ਵੀ ਔਖਾ ਆ ਪਾਈਆਂ ਤੇ।
ਇਹ ਵੀ ਲੈ ਮੈਂ ਪਾਵਾਂ।
ਹਾਂਜੀ।
ਮੈਂ ਪਾਣੀ ਹੈ।
ਉਹ ਪਾ ਕੇ ਆਈ।
ਭੂਆ ਦਾ ਜਿਹੜਾ ਸੂਟ ਪਾਇਆ ਵਾ ਉਹਦਾ ਵੀ ਤਾਂ ਰੰਗ ਇਹੋ ਜਿਹਾ ਹੀ ਹੈ।
ਨਾ, ਫਰਕ ਆ।
ਇਹਦਾ ਥੋੜਾ ਜਿਹਾ ਗੂੜਾ ਹੈ।
ਹਾਂ, ਫਰਕ ਆ।
ਉਹਦਾ ਉਹ ਤਾਂ ਥੋੜਾ ਜਿਹਾ ਫਰਕ ਹੈ, ਬਸ ਇੰਨਾ ਕਿ ਫਰਕ।
ਚੱਲ ਬੂਆ ਘਰਾਂ।
ਤੂੰ ਵੀ ਪਾਈ ਫਿਰਦੀ ਹੈ ਨਾਲੇ, ਤੂੰ ਵੀ ਹਰਾ ਹੀ ਪਾਇਆ ਵਾ।
ਇਹ ਘਰਾਂ ਦਾ
ਇਹ ਬੂਆ ਘਰਾਂ ਡਾਲੀਆਂ ਹੋਣ ਜਾਣ ਨੂੰ ਲੱਗ।
ਹਾਂ।
ਆਈ ਰੰਗ ਦਾ ਪਾਣੀ।
ਠੀਕ।
ਇਹ ਰੰਗ ਦਾ ਪਾ।
ਲੈ।
ਖਾਣਾ।
ਕਿਆ ਦਿਖਾਉਂਗੀ ਤੂੰ?
ਉਹ ਬੱਲੇ, ਹਾਂ, ਮੇਰੇ ਪੁੱਤ ਦਾ ਸ਼ਿਵ ਦਾ ਉਹ ਮਿਲ ਗਿਆ। ਇੱਧਰ ਵੀ ਦੇਖ, ਆਹ ਆਹ ਸੂਟ ਵਾਲਾ ਰੰਗ ਆ ਤੇਰਾ ਇੱਧਰ।
ਆਹ ਰੰਗ ਆ ਕਹਿੰਦੀ।
ਬਸ
ਆਈ
ਕੱਟ ਲਈਆਂ ਤੀਆਂ।
ਅੱਛਾ।
ਦੇਖੋ।
ਚੱਲ ਕੋਈ ਨਾ।
ਹਾਂਜੀ, ਸ਼ੁਭਰੀਤ ਕੌਰ।
ਕੋਈ ਨਾ।
ਉਹ ਸਾਨੂੰ ਮੈਂ ਦੋ ਦੀ ਆਈ ਸੀ, ਕਹਿੰਦਾ ਸਾਰੀਆਂ ਸਾਰੀਆਂ ਦੇ ਦੇ, ਬਾਕੀ ਹੋਰ
ਆ ਦੇਖੋ ਟਿੰਗਲ
ਚੱਲ।
ਮੈਂ ਕਿਹਾ ਕੋਈ ਨਾ, ਰੱਖ ਲੈ, ਮੈਂ ਤਾਂ ਲਿਆਈ ਸੀ।
ਨੰਬਰ ਨਹੀਂ ਗਿਆ।
ਚੱਲ ਕੋਈ ਨਾ।
ਹਾਂ, ਆਹ ਲਿਫਾਫੇ ਜਿਹੇ ਨਾਲ।
ਕਿਆ?
ਚੰਗੇ ਹੀ ਲਿਫਾਫੇ ਜਿਹੇ ਨਾਲ।
ਅੱਛਾ ਅੱਛਾ ਅੱਛਾ, ਉਹਦੇ ਉਹ ਆ।
ਹਾਂ।
ਠੀਕ ਹੈ, ਇਹ ਕੰਮ ਆ ਜਾਂਦੇ ਹੁੰਦੇ।
ਸਵੇਰੇ ਸਾਜਰੇ
ਆ ਵੀ ਪਾਸੇ ਨੇ।
ਨਹੀਂ ਚਲੀ।
ਉਹ ਫੁੱਫੜ ਦੀ ਪ੍ਰਸ਼ਾਦੇ ਦਾ ਔਖਾ, ਸਰਬਜੀਤ ਦੀ ਘਰ ਵਾਲੀ ਪ੍ਰਸ਼ਾਦਾ ਲੱਗੀ ਵੀ ਬਣਾਉਣ, ਲੈ ਕੇ ਜਾਣਾ ਬੂਆ ਨੇ ਉਹ।
ਲੈ ਕੇ ਜਾਣਾ।
ਹਾਂ। ਤਾਂ ਹੀ ਰਹਿ ਗਈ, ਨਹੀਂ ਆ ਟਾਈਮ ਨੂੰ ਤਾਂ ਕੱਦੀ ਲੰਘ ਜਾਣਾ ਤਾਂ।
ਕਦੀ ਲੰਘ ਜਾਣਾ ਤਾਂ ਮੈਂ।
ਹਾਂ।
ਉਹ ਕਹਿੰਦੀ ਉਹ ਮੈਂ ਪਕਾ ਦੂੰ, ਸਰਬਜੀਤ ਕਹਿੰਦਾ ਮੈਂ ਤੈਨੂੰ ਛੱਡਿਆ।
ਬਣਾ ਤਾਂ ਇੱਧਰ ਵੀ ਲੱਗੀਆਂ ਵੀ ਇਹਨਾਂ ਤੇ, ਇਹਨਾਂ ਤੇ ਲਿਜਾਣੀ ਤਾਂ ਇਹ ਦੇ ਦੇਣੀ ਆ।
ਬਥੇਰਾ ਸਾਗ ਬਣਾ ਬਣਾ ਕੇ।
ਹਾਂ।
ਕਿੱਥੇ ਖਾਲੀ ਜਾਣ ਦਿੰਦੇ ਆ।
ਰੀਤ, ਇੱਥੇ ਆ ਜਾ ਪੁੱਤ।
ਬੂਆ ਦਾਣੇ ਕੋਈ ਬਣਾਉਣੇ ਵਾਲਾ ਨਹੀਂ, ਕੋਈ ਖਿਲਾਉਣਾ ਨਹੀਂ, ਤਾਂ ਦਾਣੇ ਦਾਣੇ ਪਰ ਮੋਹਰ ਆ। ਹਾਂ।
ਇਹ ਗੱਲ ਹੈਗੀ ਹੈ।
ਜਿੱਥੇ ਜਿੱਥੇ ਦਾ ਦਾਣਾ ਚੁਗਣਾ ਬੰਦੇ ਨੇ ਚੁਗੇ ਲੈਣਾ।
ਹੋਰ।
ਹੂੰ, ਜਦ ਤੇਰਾ ਕੋਈ ਹਾਲ ਤਾਂ ਜਦ ਤੂੰ ਉਰੇ ਆਈ ਤੀ ਪਹਿਲਾਂ, ਜਦ ਤਾਂ ਐ ਤਾਂ ਵੀ ਪਤਾ ਨਹੀਂ ਬੂਆ ਠੀਕ ਵੀ ਹੋ ਜੂਗੀ, ਚੱਲਣ ਫਿਰਨ ਜੋਗੀ।
ਕਹਿੰਦੀ ਆ ਵੀ ਬੂਆ ਨੇ ਪਾਪਾ ਦਾ ਮੂੰਹ ਮਿੱਠਾ ਕਰਾਇਆ, ਮੇਰਾ ਮੂੰਹ ਮਿੱਠਾ ਬੂਆ ਕਰਾਵੇ।
ਹਾਂ।
ਕਰਾ ਦੇ।
ਨਹੀਂ, ਉਹਨੂੰ ਆਊ।
ਮੈਂ ਤਾਂ ਖਾ ਲਿਆ, ਮੈਂ ਕਰ ਲਿਆ, ਕਰ ਲਿਆ, ਮੈਂ ਕਰ ਲਿਆ।
ਤੈਂ ਖਾਣਾ?
ਕਰ ਲਿਆ ਮੈਂ, ਸੱਚੀ ਕਰ ਲਿਆ।
ਤੂੰ ਵੀ ਲੈ ਲੈ।
ਤੂੰ ਵਧਵਾਉਂਗੀ ਸ਼ੂਗਰ।
ਵੀਰ ਜੀ ਨੂੰ ਦੇ ਦੇ ਉਹਨੂੰ, ਵੀਰ ਜੀ।
ਆ ਵੀਰ ਜੀ ਨੂੰ ਦੇ ਦੇ ਇੱਧਰ।
ਲੈ।
ਲੈ ਭਾਈ।
ਮੈਂ ਤੈਨੂੰ ਕਿਹਾ ਹੈ ਵੀ ਤੈਂ ਉਹਦੇ ਤੇ ਮੋਟਾ ਹੋਣਾ ਹੁਣ।
ਹਾਂ, ਸੰਗਣਾ ਨਹੀਂ ਇੱਥੇ ਰਹਿ ਕੇ। ਸਤਿ ਸ੍ਰੀ ਅਕਾਲ ਬੁਲਾ ਦੇ ਫਿਰ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਤੇਰਾ ਆਪਣਾ ਘਰ ਆ ਹੁਣ, ਜਦੋਂ ਸਾਡੇ ਫੈਮਿਲੀ ਚ ਆ ਗਿਆ ਤਾਂ ਸਾਡਾ ਫੈਮਿਲੀ ਮੈਂਬਰ ਹੈ ਤੂੰ।
ਹਾਂ।
ਜਿਹੜੀ ਚੀਜ਼ ਨੂੰ ਦਿਲ ਕਰਦਾ ਉਹ ਕਹਿ ਦੇਣਾ ਬਸ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਖਾਣੀ ਹੈ, ਮੈਂ ਪੀਣਾ ਹੈ। ਜਿਹਨੇ ਕਰੀ ਸੰਗ ਉਹਦੇ ਫੁੱਟੇ ਕਰਮ, ਨਹੀਂ, ਜਿਹਨੇ ਕਰੀ ਸ਼ਰਮ ਉਹਦੇ ਫੁੱਟੇ ਕਰਮ, ਜਿਹਨੇ ਕਰੀ ਬੇਹਾਈ ਉਹਨੇ ਖਾਧੀ ਦੁੱਧ ਮਲਾਈ। ਹਾਂ, ਬੇਹਾਈ ਕਰੋ ਬਸ, ਦੁੱਧ ਮਲਾਈ ਖਾਓ।
ਮੀਂਹ ਆਉਣੇ ਵਾਲਾ, ਮੈਂ ਪਹਿਲਾਂ ਹੀ ਕਹਿਤਾ ਤਾ ਵੀ ਮੀਂਹ ਆ ਜਾਣਾ।
ਬਾਈ ਨਾ ਬਚਨ।
ਆ ਜਾਣ ਦੋ, ਆ ਜਾਣ ਦੋ। ਮੈਂ ਬੈਠੀ ਆ ਨਾ, ਆ ਜਾਣ ਦੋ।
ਨਾ ਫੇਰ ਕਿਆ, ਤੁਸੀਂ ਕਿਆ ਛਤਰੀ, ਤੁਸੀਂ ਹਟਾ ਦੋਗੇ ਛਤਰੀ ਲੈ ਕੇ? ਹਾਂ।
ਬੂਆ ਤੇਰੇ ਦਾਸ ਕਰਾ ਦੇ।
ਤੈਂ ਕਾਹਤੇ ਨਹਾਉਣਾ ਮੀਂਹ ਚ?
ਬੂਆ ਨੇ ਜਾਣਾ, ਕਹਿਣਾ ਭਾਈ ਉੱਧਰ ਵੀ ਠੰਡ ਰੱਖੀ।
ਚੱਲ ਕੋਈ ਨਾ।
ਨੇੜੇ ਆ ਤਾਂ ਜਾਣਾ ਹੁਣ ਥੋੜਾ ਨੇੜੇ ਹੀ ਆ ਮੇਰਾ।
ਆਹੇ। ਇਹ ਠੀਕ ਹੈ ਕੰਮ, ਇਹ ਬਹੁਤ ਵਧੀਆ ਨੇੜੇ ਵਾਲਾ ਕੰਮ।
ਇੱਕ ਥੋੜਾ ਜਿਹਾ
ਜੈਸਮੀਨ ਥੋੜੀ ਜਿਹੀ ਹੋਰ ਨੇੜੇ ਹੋ ਗਈ।
ਹਾਂ।
ਹਾਂ।
ਬਲਜਿੰਦਰ ਥੋੜਾ ਜਿਹਾ ਦੂਰ ਚਲ ਗਈ।
15 ਮਿੰਟ 'ਚ ਬਸ ਫੋਨ ਹੁੰਦਾ, 15 ਮਿੰਟ 'ਚ ਉਰੇ ਜਾਂ 15 ਮਿੰਟ 'ਚ ਅਸੀਂ ਉੱਥੇ, ਬਸ 15 ਮਿੰਟ ਵੀ ਨਹੀਂ ਲੱਗਦੇ।
ਹੋਰ ਕੀ।
ਹਾਂ।
15 ਮਿੰਟ ਨਿਕਲਦੇ ਨਿਕਲਦੇ ਲੱਗਦੇ, ਰਸਤੇ ਵਿੱਚ ਤਾਂ 5 ਮਿੰਟ ਦਾ ਕੰਮ ਹੈ।
ਹਾਂ।
ਰਾਤ ਤੇ ਨਿਕਲਦੇ ਨਿਕਲੇ ਨੂੰ ਲੱਗੇ।
ਹਾਂ, ਇੱਥੇ ਤੇ ਨਿਕਲਦੇ ਸਾਰ 5 ਮਿੰਟ ਚ ਉਹਨਾਂ ਦੇ ਘਰ ਦੇ ਮੂਹਰੇ ਆਏ ਹੁੰਦੇ ਆ, 6ਵਾਂ ਮਿੰਟ ਨਹੀਂ ਹੁੰਦਾ ਹੈਗਾ।
ਚੱਲ, ਰਿਸ਼ਤੇਦਾਰੀ ਦੇ ਵਿੱਚ ਇਤਫਾਕ ਬਣਿਆ ਰਹਿਣਾ ਚਾਹੀਦਾ, ਨੇੜੇ ਦੂਰ ਕੋਈ ਮੈਟਰ ਨਹੀਂ ਰੱਖਦਾ। ਜੇ ਪਿਆਰ ਰਹੂਗਾ ਤਾਂ ਕੋਈ ਚੱਕਰ ਨਹੀਂ, ਨਹੀਂ ਤਾਂ ਫਿਰ ਜੇ ਦੂਰ ਆ, ਜੇ ਪਿਆਰ ਹੀ ਨਹੀਂ ਹੈਗਾ, ਨੇੜੇ ਆ ਤਾਂ ਪਿਆਰ ਨਹੀਂ ਹੈਗਾ, ਕੋਈ ਫਾਇਦਾ ਨਹੀਂ ਉਹਦਾ।
ਹੋਰ।
ਹਾਂ। ਧੀ ਪੁੱਤ ਖੁਸ਼ ਆ ਤਾਂ ਸਾਰਾ ਕੁਝ ਠੀਕ ਆ।
ਹੁਣ ਆਪਣੀ ਦਾਦੀ ਦੇ, ਮੇਰੀ ਦੇ, ਦੇਖ ਲੈ ਉੱਥੇ ਤੇ ਨਗਾਰੀ।
ਹਾਂ, ਨਗਾਰੀ।
ਦੇਖ ਉੱਥੇ ਤਾਂ ਉਹ ਆਉਂਦੇ ਤੇ ਜ਼ਰੂਰ।
ਹਾਂ, ਮੇਰੇ ਵਿਆਹ ਤੱਕ ਆਉਂਦੇ ਰਹੇ, ਹੁਣੇ ਛੱਡੇ ਛੁੱਡੇ ਮੜ ਜਾ ਹੋਣਾ।
ਹੁਣੇ ਛੱਡੇ ਆ। ਨਹੀਂ ਆਉਂਦੇ ਰਹੇ।
ਬਿਲਕੁਲ।
ਹੁਣ ਉਹ ਬਜ਼ੁਰਗ ਚੱਲ ਕੇ ਗਾਹਾਂ ਮੁੰਡੇ, ਗਾਹਾਂ ਪੀੜ੍ਹੀਆਂ
ਤੁਹਾਡੀ ਦਾਦੀ ਦੇਖ ਲੈ, ਤੁਹਾਡੀ ਦਾਦੀ ਨਗਾਰੀ ਤੇ। ਤੁਸੀਂ ਆਪਣੀ ਦਾਦੀ ਦੇਖੀ ਹੋਈ?
ਹਾਂ, ਦੇਖੀ ਹੋਈ ਹੈ।
ਪਾਪਾ ਜੀ ਨੇ ਵੀ ਦੇਖੀ ਹੈ, ਦੇਖ ਲਾ।
ਹਾਂ।
ਦਾਦਾ।
ਅੱਛਾ, ਬੂਆ ਦੀ ਤੇ ਦਾਦੀ।
ਮੈਂ ਵਿਆਹ ਗਿਆ ਉੱਥੇ ਨਗਾਰੀ।
ਬੇਬੇ ਦੀ ਸੱਸ।
ਇੱਥੇ ਆ ਜਾਣਾ, ਬਾੜੇ ਦੀ ਟੋਕਰੀ ਉਹਦੀ ਭਰ ਜਾਣੀ, ਇੱਥੇ ਰਾਜੇ ਦੇ ਘਰਾਂ ਇੱਥੇ ਪਾਥੀ ਪੁਥੀ।
ਹਾਂ, ਪਥਵਾੜਾ ਦਾ ਵੇ।
ਉੱਥੇ ਲੱਕੜੀਆਂ ਲੁੱਕੜੀਆਂ ਤੋੜ ਕੇ ਰੱਖ ਕੇ ਚੱਕ ਕੇ ਨਹੀਂ ਤਾਂ ਤੋੜ ਜਾਣੀਆਂ ਉਹਨੇ।
ਹਾਂ।
ਵੀ ਚੱਕ ਲਿਓ।
ਹਾਂ, ਵੀ ਚੱਕ ਲਿਓ, ਪੇੜੇ ਪੂੜੇ ਘਰਾਂ ਕਰੇ ਆਉਣੇ, ਉਹ ਮੈਂ ਘਰ ਤੇ ਲਿਆਉਣੇ, ਗੋਹਾ ਦੇ ਜਾਣਾ, ਲੱਕੜੀਆਂ ਲੈ ਜਾਣਾ। ਲੱਗੇ ਤੇ ਖੇਤਾਂ ਦਾ ਨਹੀਂ ਤਾਂ ਮੁੱਖ ਤਾਂ ਬਾਪੂ ਦੇ ਨਾਲ।
ਅੱਛਾ, ਦੇਖ ਲੈ।
ਹੋਰ।
ਬੇਬੇ ਨੇ ਖੇਤਾਂ 'ਚ ਕਿੰਨਾ ਕੰਮ ਕਰਿਆ। ਇਹਨਾਂ ਨੂੰ ਮਾੜਾ ਜਿਹਾ ਲੈ ਜੀ ਨਾ, ਜਦੇ ਪੈਂਦੀ ਗਸੀ ਇਹਨਾਂ ਨੂੰ ਖੇਤਾਂ 'ਚ ਜਾਣ ਲੱਗੇ।
ਕਾਹ ਤੇ ਕਰਦੇ ਨਹੀਂ। ਕੱਲ ਨੂੰ ਚੱਲਦੇ ਆ ਤੁਹਾਡੇ ਨਾਲ, ਮਿਰਚਾਂ ਮੁੱਕੀਆਂ ਹੋਈਆਂ ਲਿਆਉਣੇ ਤੋੜ ਕੇ।
ਦੇਖ ਲੈ, ਜਿਹਦੇ ਜਲਨ ਹੋ ਗਈ, ਦੇਖ ਲੈ, ਜਿਹਦੇ ਜਲਨ ਹੋ ਗਈ। ਵੀ ਕਹਿ ਕਾਹਤੇ ਦਿੱਤਾ ਅੰਦਰ।
ਮੈਂ ਕਹਿ ਤਾਂ ਦਿੱਤਾ।
ਜਿਹਦੇ ਸ਼ਕਤੀ ਆ ਗਈ ਅੰਦਰ, ਇੱਕ ਸ਼ਕਤੀ ਪਤਾ ਨਹੀਂ ਕਿਹੜੀ ਦੇਵੀ ਬੈਠੀ।
ਮੈਂ ਕਹਿ ਤਾਂ ਦਿੱਤਾ ਵੀ ਮਿਰਚਾਂ ਮੁੱਕੀਆਂ, ਕੱਲ ਚੱਲ, ਕੱਲ ਨੂੰ ਤੋੜ ਲਿਆਉਂਦੇ ਆ।
ਹੈਗੀ ਖੇਤ ਮਾ ਤੇ ਭਾਈ।
ਹਾਂ।
ਇਹਨੂੰ ਪੁੱਛ, ਕਿਆ ਆਪਾਂ ਬੈਂਗਣੀ ਲਾਉਂਦੇ ਹੁੰਦੇ ਤੇ ਹਨਾ?
ਸੂਏ ਪਾਰ ਵਾਲੇ ਖੇਤਾਂ 'ਚ।
ਹੋਰ ਕਿਆ, ਕਿੰਨਾ ਤੋੜਨਾ।
ਬੂਆ ਨੇ ਤਾਂ ਹੁਣ ਤੱਕ ਕਰੀ ਆਪਣੇ ਭਾਈਆਂ ਵਾਂਗਣਾ।
ਨੂੰ ਸਿੱਧੀ ਕਰ ਕਰਕੇ ਕਰ ਜਾਂਦੀ ਸੀ ਅੰਮਾ।
ਹਾਂ, ਬੈਂਗਣੀ ਨੂੰ ਹੈ ਨਾ।
ਸੁਣਨ ਚ ਖਬਰ।
ਹਾਂ, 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 ਹਾਂ।
ਸਿੱਧੀ ਕਰਕੇ ਭਰੀ ਬਣ ਜਾਣੀ।
ਬੂਆ ਨੇ ਤਾਂ ਹੁਣ ਥੋੜਾ ਜਿਹਾ, ਬੂਆ ਥੋੜਾ ਜਿਹਾ ਉਹ ਸਰੀਰ ਢਿੱਲੇ ਕਰਕੇ ਔਖਾ ਹੋ ਗਿਆ ਵੀ, ਨਹੀਂ ਤਾਂ ਬੂਆ ਹੁਣ ਤੱਕ ਕਰਦੀ ਰਹੀ ਹੈ ਸਬਜ਼ੀ ਭਾਜੀਆਂ ਦਾ ਖੇਤਾਂ ਦੇ ਵਿੱਚ। ਬੂਆ ਤਾਂ ਕਹਿੰਦੀ ਅਸੀਂ ਮੁੱਲੇ ਨਹੀਂ ਲੈਤੀ ਕਦੇ।
ਅੱਛਾ।
ਹਾਂ।
ਹਾਂ, ਫਿਰ ਹੁਣ ਸੁਣ ਲੈ।
ਹਾਂ।
ਇਹ ਸਾਰਾ ਕੰਮ ਮੈਂ ਤੁਹਾਨੂੰ ਜਗ੍ਹਾ ਦੇ ਦੇਣੀ ਹੈ ਥੱਲੇ, ਆਪਣੀਆਂ ਸਬਜ਼ੀਆਂ ਭਾਜੀਆਂ ਲਾਓ, ਬੂਆ ਵਾਂਗੂ। ਹਾਂ, ਆ ਲੈ।
ਹਾਂ।
ਬੂਆ ਵਾਂਗੂ ਕਰੋ।
ਕਹਿੰਦੇ ਬੂਰਾ ਮੰਗਣਾ।
ਬੂਆ ਵਾਂਗੂ ਸਾਰਾ ਕੁਝ ਤੁਸੀਂ ਕਰਨਾ। ਦੇਖੋ, ਸਬਜ਼ੀ ਬਾਹਰ ਤੇ ਆਉਣੀ ਨਹੀਂ ਚਾਹੀਦੀ, ਮੈਂ ਨਹੀਂ ਦੇਣਾ ਤੁਹਾਨੂੰ ਪੈਸਾ।
ਮਤਲਬ ਖੇਤ ਦੋ ਕਿਹੜਾ ਦਿੰਦੇ ਆ?
ਕਿ ਥੱਲੇ ਕਾ ਉੱਥੇ ਲਾ ਲਓ।
ਉਹ ਕਿੱਥੇ ਤੇ ਹੋਣਾ ਹੈ?
ਚਲੋ, ਉੱਥੇ ਖੇਤ ਵੀ ਦੇ ਦੂੰਗਾ ਤੁਹਾਨੂੰ ਮੈਂ, ਉੱਥੇ ਨਹੀਂ ਲਾ ਆਉਣਾ।
ਸੁਣੋ।
ਮੈਂ ਗਿਰਾ ਦੇਣੀਆਂ ਚਾਰ ਟਰਾਲੀਆਂ ਉੱਥੇ।
ਲੈ ਦੇਖ, ਕਰੇਲੇ ਸਾਡੇ ਲੱਗੇ, ਘੀਆ ਸਾਡੇ ਲੱਗੇ, ਤੋਰੀਆਂ ਮਿਰਚਾਂ ਸਾਡੇ।
ਤੁਸੀਂ ਨਹੀਂ ਲਾਈਆਂ ਉਹ। ਫਿਰ ਤੂੰ ਬੂਆ ਨੂੰ, ਬੂਆ ਦੀ ਤਾਰੀਫ ਕਾਹਤੇ ਕਰੀ ਜਾਂਦੀ ਹੈ?
ਤੁਸੀਂ ਕਹਿੰਦੇ ਪਾਪਾ ਪਾਪਾ ਕੀ ਨੇ?
ਤੂੰ ਐਂ ਕਹਿ ਫਿਰ ਉਲਟਾ। ਚੁੱਪ ਕਰ। ਫਿਰ ਐਂ ਕਹਿਣਾ ਵੀ ਤੇਰਾ ਭਾਈ ਹੋ ਗਿਆ, ਤੇਰੇ ਭਤੀਜੇ ਹੋ ਗਏ, ਬੇਬੇ ਬੂਆ ਤੇਰੇ ਵਾਂਗੂ ਕੰਮ
ਭਤੀਜੇ ਭਤੀਜੇ ਦਾ ਨਾਂ ਨਹੀਂ ਲੈਣਾ।
ਹਾਂ।
ਮੈਂ ਕਿਹਾ ਬੂਆ ਆਪਣੇ ਭਾਈਆਂ ਵਰਗੀ ਆ।
ਖਬਰ ਬੂਆ ਵਰਗੇ ਇਹਦੇ ਭਾਈ ਹੋਣ, ਇਹ ਵੀ।
ਉਹ ਦਵੱਲੇ ਲਾ ਲਓ, ਕਿਧਰੇ ਲਾ ਲਓ ਬੂਆ, ਕਿਧਰੇ ਲਾ ਲਓ। ਹਾਂ, ਭਤੀਜੇ ਲੱਗੋ ਮੈਂ।
ਆਪਣੇ ਘਰ ਰੋਟੀ ਖਾਂਦੇ ਕਰਦੇ।
ਫਿਰ ਹਾਂ, ਬਸ, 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 ਬਸ।
ਕਰਦੇ ਹੀ ਕਹਿਣਾ, ਚਾਹੇ ਥੋੜਾ ਕਰਦੇ, ਚਾਹੇ ਬਹੁਤਾ ਕਰਦੇ, ਆਪਣੇ ਘਰ।
ਬਸ ਸਿੱਧੀ ਗੱਲ। ਬਸ ਆਪਣੇ ਘਰ ਰਾਜੀ ਹੈ, ਕਿਸੇ ਦਾ ਦੇਣਾ ਨਹੀਂ ਕੋਈ, ਕਿਸੇ ਦਾ ਦੇਣਾ ਨਹੀਂ ਕੁਛ। ਵਾਹਿਗੁਰੂ ਦਾ ਨਾਮ ਜਪਿਆ, ਆਪਣੀ ਬੈਂਗਣੀ ਦੇ ਬੂਟੇ ਲਾਓ, ਕੱਲ੍ਹ ਨੂੰ ਤੋੜ ਕੇ ਲਿਆਓ ਬੈਂਗਣੀ ਜਾ ਕੇ, ਆਪਣੀ ਬਣਾਓ ਘਰ ਦੇ ਵਿੱਚ, ਆਪਣੇ ਘਰ 'ਚ ਜੋ ਮਰਜ਼ੀ ਕਰੋ।
ਮੇਰੀ ਗੱਲ ਸੁਣੋ, ਕੱਲ ਸੁਖਵੀਰ ਨੇ ਮੈਨੂੰ ਐ ਸੁਣਿਆ ਵੀ ਕਹਿੰਦੀ ਜਾਣਾ ਮੈਂ।
ਨਹੀਂ।
ਤੈਂ ਕਿਹਾ ਮੈਂ ਮੰਡ 'ਚ ਮਿਰਚਾਂ ਤੋੜਨ ਜਾਣਾ।
ਹਾਂ, ਕਹਿੰਦੀ ਹੈ।
ਬਸ ਮੇਰੀ ਗੱਲ ਤੇ ਕੋਈ ਯਕੀਨ ਨਾ ਕਰਿਓ।
ਹਾਂ, ਇੱਧਰ ਕਹਿ, ਇੱਧਰ ਕਹਿ।
ਮੁੱਕਰ ਜਾਂਦੀ ਆ ਟਾਈਮ ਤੇ, ਮੁੱਕਰ ਜਾਂਦੀ ਆ।
ਨਾ ਮਿਰਚਾਂ ਦਾ ਤੁਹਾਨੂੰ ਮੈਂ ਇੱਥੇ ਦੱਸ ਦਿੰਦਾ, ਮਲਕੀਤ ਬਾਈ ਨੇ ਕਹਿ ਦਿੱਤਾ, ਇੱਥੇ ਮੁੱਖ ਖੂੰਜੇ ਵਿੱਚ ਖੜੀਆਂ, ਕਹਿੰਦਾ ਤਾਜ਼ੀਆਂ ਮਿਰਚਾਂ ਬਾਈ ਤੋੜ ਲੈ ਜਾ ਕਰੋ, ਮੇਰੇ ਕੋਲ ਤਾਂ ਘਰੇ ਨਹੀਂ ਮੁੱਕਦੀਆਂ, 10-15 ਬੂਟੇ।
ਉਹ ਜਿਹੜੀ ਸਾਡੇ ਤਾਜ਼ੀਆਂ ਦੀਆਂ ਕੌੜੀਆਂ ਮਿਰਚਾਂ, ਉਹ ਕੌਣ ਖਾਊਗਾ?
ਹਾਂ, ਹੋਰ ਕਿਆ।
ਉਹ ਮਿਰਚ ਬਹੁਤ ਕੌੜੀ ਹੈ।
ਅਰੇ ਮੇਰੇ ਪਾਪਾ ਜੀ ਖਾਊਂਗਾ ਕਹਿੰਦੀ।
ਹਾਂ, ਕੌਣ? ਕੈਮਰਾ, ਕੈਮਰਾ ਪੁੱਤ,
ਮੁੰਡਾ ਉੱਪਰ ਕੰਮ ਤੇ ਰੱਖਿਆ ਇੱਕ ਉੱਥੇ ਦਾ ਭੈਣੀ ਦਾ। ਹਾਂ।
ਆ ਬੁੱਗੇ, ਪਾਪਾ ਜੀ ਵੀ ਆ ਗਏ, ਉਹਨਾਂ ਨੂੰ ਕਹਿ ਦੀ ਵੀ ਉੱਪਰ ਬੂਆ ਬੁਲਾਉਂਦੀ ਆ।
ਆ ਗਏ?
ਥੱਲੇ।
ਹੁਣੇ ਉਹ ਉੱਥੇ ਦੇਖੇ ਆ।
ਉਹ ਤਾਂ ਮੈਨੂੰ ਤਾਂ ਉਹਨਾਂ ਨੇ ਫੋਨ ਕਰਿਆ ਵੀ ਮੈਂ ਬੇਲੇ ਕੀ ਨਹੀਂ ਫਿਰਦਾ ਕਿਤੇ।
ਮੈਂ ਦੇਖੇ ਆਉਂਦੇ।
ਅੱਛਾ, ਅੱਛਾ, ਚੱਲ ਆ ਗਿਆ ਟਾਈਮ ਨਾਲ ਵੀਰ ਵੀ।
ਉਹੀ ਕੰਮ ਹੋ ਗਿਆ। ਆ ਲੈ ਬੋਲਦੇ, ਮੈਂ ਕਿਹਾ ਪਾਪਾ ਬੋਲ ਪਏ ਨਾ।
ਭਾਈਆਂ ਦਾ ਪਿਆਰ ਚਾਹੀਦਾ, ਭਾਈ ਆਪੇ ਹਾਜ਼ਰ।
ਉਹਨਾਂ ਨੂੰ ਆਏਂ ਹੋ ਗਿਆ, ਉਹ ਫਿਰ ਤੁਰ ਪਏ ਹੋਣੇ ਜਦੇ ਵੀ ਭੈਣ ਆਈ ਵੀ ਆ।
ਹਾਂ ਬੂਆ, ਹਾਂ।
ਇਹ ਤਾਂ ਫਿਰ ਹੈ ਹੀ ਆ ਗੱਲ।
ਹੁੰਦਾ ਹੀ ਆ।
ਪਰ ਜਦ ਮੈਨੂੰ ਇਹ ਨਹੀਂ ਤਾਂ ਪਤਾ ਵੀ ਬੂਆ ਨੇ ਰੁਕਣਾ ਹੈ, ਮੈਨੂੰ ਆਇਆ ਤਾਂ ਵੀ ਬੂਆ ਨੇ ਮੁੜਨਾ, ਤਾਂ ਬਾਅਦ ਚ ਮੇਰੀ ਬੂਆ ਨਾਲ ਟਾਕ ਹੋਈ ਹੈ ਵੀ ਬੂਆ ਕਹਿੰਦੀ ਵੀ ਮੇਰਾ ਪ੍ਰਸ਼ਾਦਾ ਉੱਧਰ ਸਰਜੀਤ ਨਾਲ ਕਿ ਨਹੀਂ ਤਿਆਰ ਹੋਣ ਲੱਗਾ, ਉਹ ਕਹਿੰਦਾ ਵੀ ਮੈਂ 7 ਵਜੇ ਤੈਨੂੰ ਛੱਡ ਕੇ ਆਊਂਗਾ।
ਅੱਛਾ।
ਹਾਂ, ਬੂਆ ਆਈ ਬੱਸ ਨੂੰ ਹੈ ਨਾ, ਇਹਨਾਂ ਨੇ ਫੋਨ ਨਾ ਮੈਨੂੰ ਕਰਿਆ ਨਾ ਤੈਨੂੰ ਨਾ ਸਰਜੀਤ।
ਪਾਪਾ ਜੀ ਆ ਗਏ ਸ਼ੁਭਰੀਤ?
ਕੁਲਵੀਰ ਔਰ ਆਈ ਤੀ।
ਹਾਂ।
ਅਸੀਂ ਆਈਆਂ ਉਧਰ, ਸਰਬਜੀਤ ਤੇ ਛੱਡ ਕੇ ਆਇਆ ਸਾਨੂੰ।
ਅੱਛਾ, ਅੱਛਾ, ਅੱਛਾ।
ਅੱਛਾ।
ਰਾਜਾ ਸਾਨੂੰ ਮਿਲਿਆ ਉੱਥੇ, ਉਹ ਸਾਨੂੰ ਕਹਿੰਦਾ ਚੱਲ ਬੂਆ ਦੇ ਤੁਰ ਨਹੀਂ ਹੁੰਦਾ, ਮੈਂ ਅੱਡੇ ਹੀ ਛੱਡਿਆ। ਸਾਨੂੰ ਦੋਵਾਂ ਨੂੰ ਉਠਾਲ ਲਿਆ। ਉੱਥੇ ਜੇ ਸਾਡੇ ਕੋਲ ਖੜੇ ਹੀ ਤੈਨੇ ਸਾਡੀ ਨਿੱਕੀ ਯਾਰ ਪਿੱਛੇ।
ਚੱਲ ਜਦੇ।
ਕਿੱਥੇ ਬੱਸਾਂ ਨੂੰ ਚੜੂੰਗੀ, ਚੱਲ ਮੈਂ ਛੱਡ ਕੇ ਆਵਾਂ ਤੁਹਾਨੂੰ।
ਹਾਂ।
ਉੱਥੇ ਫਿਰ ਰਾਜਾ ਮੁੜਿਆ ਆ, ਉਹ ਛੱਡਿਆ।
ਐਕਣੇ ਗਾਂ ਤੇ ਗਾਂ ਸਾਧਨ ਬਣਦੇ ਬਣਦੇ ਭਿਓਰੂ ਪਹੁੰਚ ਗਏ।
ਸਪਲਾਈ ਹੋ ਗਈ ਗਾ।
ਪਹੁੰਚ ਗਿਆ।
ਨਾ, ਅੱਜ ਤਾਂ ਤੇਰਾ ਸਾਧਨ ਸਿਰੇ ਤੱਕ ਨਹੀਂ ਬਣਿਆ ਪਿਆ। ਕਾਕਾ ਤਾਂ ਲੁਕ ਗਿਆ, ਪਾਪਾ ਜੀ ਕਾਕੇ ਨੂੰ ਹਾਕਾਂ ਮਾਰਦੇ ਆ। ਕਾਕਾ ਲੁਕ ਗਿਆ ਜੀ। ਆ ਜਾਓ, ਆ ਜਾਓ।
ਕਾਕਾ ਲੁਕ ਗਿਆ?
ਹਾਂਜੀ, ਹਾਂ।
ਸਾਡਾ ਕਾਕਾ ਕਿੱਥੇ?
ਲਓ ਬਈ।
ਲੁਕ ਗਿਆ, ਸਾਡਾ ਕਾਕਾ ਲੁਕ ਗਿਆ।
ਇਹਦੇ ਵਿੱਚ ਖੜ ਨਹੀਂ ਹੋਈ।
ਕੱਢ ਦੇ ਪਾਪਾ, ਇੱਥੇ ਪਈਆਂ ਤੇ ਜਿਹੜੀਆਂ ਰੱਖੜੀਆਂ, ਉਹ ਕਿੱਥੇ ਰੱਖਤੀਆਂ?
ਹਾਂ, ਉਹੀ ਆ।
ਇਹਦੇ 'ਚ ਰੱਖਤੀ, ਅੱਛਾ।
ਪਾਪਾ ਜੀ ਮਿਰਚਾਂ ਲਿਆਏ।
ਪਾਪਾ ਜੀ ਮਿਰਚਾਂ ਲਿਆਏ।
ਵੀਰੇ ਹੈ।
ਆ ਜਾਓ।
ਇਹ ਜਿਹੜੀਆਂ ਗੱਡੀਆਂ ਦਿਖਾਉਂਦਾ ਤਾਂ ਤੂੰ ਵੀਡੀਓ 'ਚ।
ਹਾਂ।
ਉਹ ਕੌੜੀਆਂ ਬਹੁਤ ਆ ਉਹ।
ਬੀਜ ਰੱਖੇ ਇਹਦੇ ਤੇ ਮਾੜਾ ਜਿਹਾ ਮੰਡੀ।
ਅੱਛਾ।
ਠੀਕ ਹੈ।
ਆ ਪਾਪਾ ਜੀ ਨੇ ਬੀਜੀਆਂ ਵੀ ਤੀਆਂ, ਉਹਨਾਂ ਨੂੰ ਤਾਂ ਫਲ ਪਏ ਨਹੀਂ ਮੈਨੂੰ ਲੱਗਦਾ। ਜਿਹੜਾ ਤੁਸੀਂ ਬੀਜ ਤਿਆਰ ਕਰਿਆ ਤਾਂ ਮਿਰਚਾਂ ਦਾ, ਉਹਨਾਂ ਨੂੰ ਲੱਗ ਗਿਆ ਮਿਰਚਾਂ?
ਉਹ ਮਿਰਚਾਂ ਲੱਗਦੀਆਂ, ਉਹ ਸਾਲਾ ਦੱਖਣ ਨਾਲ ਮਾਰਿਆ ਵਾ, ਫਲ ਨਹੀਂ ਪੈਂਦਾ ਹੈਗਾ।
ਹਾਂ।
ਦੱਖਣ ਨਾਲ ਫਲ ਨਹੀਂ ਪੈਂਦਾ।
ਇਹ ਤਾਂ ਉਹੀ ਹੈ ਜਿਹੜੀਆਂ ਮੈਂ ਪੱਛੀਆਂ ਲੈ ਕੇ ਆਇਆ ਤਾਂ ਉਹ ਹੈ।
ਆ ਜਾਓ, ਬਹਿ ਜਾਓ।
ਬਹਿ ਜਾਓ ਪਾਪਾ ਜੀ।
ਹੋਰ ਠੀਕ ਹੈ ਭਾਈ?
ਇਹ ਭੈਣ ਆਈ ਵੀ ਹੈ। ਬੱਲੇ ਬੱਲੇ ਬੱਲੇ, ਭੈਣ ਮਿਲਣ ਭੈਣ ਆ ਗਈ।
ਹਾਂ।
ਬੱਲੇ ਬੱਲੇ, ਇਹ ਤਾਂ ਲੱਖੜੀਆਂ ਬੁਲਾਉਣੀਆਂ।
ਹਾਂ।
ਰੱਖੜੀਆਂ, ਰੱਖੜੀਆਂ।
ਲੱਖੜੀਆਂ ਬੁਲਾਉਣੀਆਂ।
ਇਹ ਖੁੱਲਦੀ ਬਹੁਤ ਔਖੀ ਆ, ਮੈਂ ਦੇਖੀ ਪਹਿਲਾਂ, ਮੈਂ ਜ਼ੋਰ ਮਾਰ ਕੇ ਦੇਖ, ਐਕਣੀ ਦੇੜ ਲੈ, ਦੇੜ ਗਿਆ।
ਖੁੱਲ ਗਈਆਂ। ਲੈ। ਭੈਣ ਭਾਈ, ਮੇਰੀ ਫੋਟੋ ਵੀ।
ਲੈ ਜੀ, ਬੰਨ੍ਹ ਬੰਨ੍ਹ ਭਾਈ ਦੇ। ਸ਼ੁਭ ਕੰਮ ਹੈ।
ਸ਼ੁਭ ਕੰਮ।
ਲੱਖੜੀਆਂ ਦੇ। ਭੈਣ ਭਾਈ ਦਾ ਪਿਆਰ।
ਉਹ ਕੱਦੇ ਤਾਂ ਰੌਲਾ ਪਾਉਂਦੇ
ਚੱਲ ਮੈਂ ਤਾਂ ਭੈਣ ਉੱਥੇ ਤੇ ਟਾਈਮ ਲਾਈ ਜਾਂਦਾ ਆਉਣ ਨੂੰ। ਫਿਰ ਮੈਂ
ਚੱਲ ਆ ਗਏ ਤੁਸੀਂ ਟਾਈਮ ਨਾਲ, ਇੰਨੀ ਬਹੁਤ ਆ। ਹੁਣ ਭੂਆ ਵੀ ਜਾਣ ਦੀ ਤਿਆਰੀ ਦੀ, ਇਹਨਾਂ ਨੂੰ ਤੁਸੀਂ ਪਹੁੰਚ ਗਏ ਟਾਈਮ ਨਾਲ।
ਮਿੱਠਾ ਲਿਆਂਦਾ, ਮਿੱਠਾ ਖਿਲਾ ਮੈਨੂੰ ਪਹਿਲਾਂ, ਮਿੱਠਾ ਦੇ।
ਹਾਂ।
ਹਾਂ।
ਜਦ ਮੈਂ ਤਾਂ ਹੀ ਤੈਨੂੰ ਵਧਾਈ ਦਊਂਗਾ।
ਇਹ ਵੀ ਗੱਲ ਠੀਕ ਹੈ। ਲੈ ਵੀ ਲਿਆ ਕੇ।
ਲੈ ਪਤੀਸਾ।
ਬਦਾਮਾਂ ਬਦਾਮਾਂ।
ਬੱਲਾ। ਉਹ ਵੀ ਬਦਾਮਾਂ। ਭੈਣ ਤਾਂ ਸਾਡੀ ਬਦਾਮਾਂ ਗੈਲ ਖੁਸ਼ ਹੁੰਦੀ ਹੈ।
ਚਾਹੀਦੇ ਭਾਈ।
ਹਾਂ।
ਹਾਂ।
ਮੈਨੂੰ ਵੱਧ ਕੇ ਪਿਓ ਕੇ ਤਾਂ ਕੋਈ ਗੱਲ।
ਹਾਂ।
ਭੈਣ ਦਾ ਪਿਆਰ ਹੈ।
ਕਹਿ ਨਹੀਂ ਦਿੰਦੀ ਮੈਂ ਤਾਂ ਕਿਸੇ ਨੂੰ ਕੁਛ।
ਹਾਂ, ਪਿਆਰ ਹੈ ਬਸ।
ਹੋਰ।
ਲੈ ਭੈਣ ਮੇਰੀ ਇਹ।
ਉਹ ਤੂੰ ਦੇ ਤੇ ਇਹਨਾਂ ਨੇ।
ਕੋਈ ਨਹੀਂ, ਤੂੰ ਹੁਣ ਲੈ ਲੈ।
ਬੂਆ ਲੈ ਲੈ, ਕੋਈ ਨਾ।
ਜੇ ਜਿੱਕਣਾ ਬੋਲਦੀ ਜਮਾਂ ਹੀ ਬਲਜਿੰਦਰ ਲੱਗਦੀ ਸੀ।
ਭਾਈ ਵਾਲਾ ਪਿਆਰ।
ਹਾਂ।
ਬਲਜਿੰਦਰ ਵਾਂਗੂ ਮੂੰਹ ਕਰਦੀ ਸੀ ਇੱਕਣਾ ਹੀ।
ਹਾਂ।
ਖੁਸ਼ ਹੋ ਕੇ ਭੈਣ ਦੇ ਘਰ ਆਉਣਾ, ਖੁਸ਼ ਹੋ ਕੇ ਆਏ ਕਰ।
ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ।
ਭਾਈ ਤੇ ਆਏ ਕਿ ਵੀ ਜਿਉਂਦੇ ਰਹਿਣ, ਮੈਂ ਮੁੜ ਕੇ ਆਵਾਂ।
ਚੜ੍ਹਦੀ ਕਲਾ ਰੱਖੇ ਤੁਹਾਨੂੰ।
ਹਾਂ।
ਹੋਰ ਕੀ।
ਇੱਥੇ ਚੜ੍ਹਦੇ ਚੜ੍ਹਦੇ ਪਛਾਵੇਂ ਰਹਿਣੇ।
ਹਾਂਜੀ।
ਲੱਖ ਦੇ ਜਿਹੜਾ ਤਿਉਹਾਰ ਹੈ ਨਾ, ਇਹ ਭਾਈਆਂ ਦਾ ਪਿਆਰ ਹੁੰਦਾ।
ਹਾਂ। ਅਸੀਂ ਤਾਂ ਨਾਲੇ ਆਪਾਂ ਤਾਂ ਕਦੇ ਲੜੇ ਨਹੀਂ, ਕਦੇ ਕੁਛ ਨਹੀਂ ਹੋਏ, ਇਕੱਠੇ ਖੇਲਣਾ ਕਰਨਾ ਆਪਣਾ ਕੰਮ ਸਾਰਾ, ਕਦੇ ਨਹੀਂ ਅਸੀਂ ਤਾਂ। ਕੰਮ ਨੂੰ
ਉਹ ਜੁੱਗ ਏ ਬਦਲ ਗਿਆ।
ਹਾਂ।
ਜੁੱਗ ਏ ਬਦਲ ਗਿਆ।
ਹੁਣ ਤਾਂ ਬਾਲ ਪਹਿਲਾਂ।
ਯੁੱਗ ਬਦਲ ਗਿਆ।
ਹੁਣ ਤਾਂ ਬਾਲ ਪਟਾਈ ਹੋ ਜਾਂਦਾ ਕੰਮ।
ਉਹ ਨਿਆਣੇ ਖੜਦੇ ਨਹੀਂ ਹੈਗੇ। ਅਸੀਂ ਇੱਕ ਲਟੈਣ ਜੀ ਤੇ ਉੱਥੇ ਸਾਰੇ ਇਕੱਠੇ ਨੇ, ਟੋਕਾ ਟੁੱਕ ਲੈਣਾ ਇਹਨਾਂ ਨੇ ਸਾਰੇ, ਕਿਸੇ ਨੇ ਜਵਾਬ ਦੇਣਾ ਹੀ ਨਹੀਂ ਇੱਕ ਦੂਏ ਤੇ। ਹਾਂ ਨਾ ਕਰਦਾ, ਇੱਕ ਗੱਲ ਕਹਿਣੀ ਚਾਹੀਦੀ।
ਹਾਂ।
ਸਾਰੇ ਆਪਣੇ ਉਹਦੇ ਵਿੱਚ ਤੇ ਮਤਲਬ ਹੁਣ ਵੀ ਨਹੀਂ ਹੈਗਾ ਏਡਾ।
ਹਾਂ।
ਹੁਣ ਵੀ ਇੱਕ ਦੂਜੇ ਦੀ ਮੰਨਦੇ ਉਹਨਾਂ ਹੀ ਨਹੀਂ ਹੈ।
ਥੋੜੇ ਚਾਰਾਂ ਘਰਾਂ 'ਚ ਕੋਈ ਉਹ ਨਹੀਂ।
ਬਾਕੀ ਵਾਹਿਗੁਰੂ ਦੀ ਕਿਰਪਾ ਹੀ ਹੈ। ਬਾਕੀ ਸਮਾਂ ਸਮਾਂ ਸਮਰੱਥ ਹੈ। ਯਾਨੀ ਫਰਕ ਤਾਂ ਜਿਵੇਂ ਪਾਪਾ ਪੈਂਦਾ ਜਾਂਦਾ ਹੌਲੀ ਹੌਲੀ।
ਫਰਕ ਬਹੁਤ ਪੈਂਦਾ ਜਾਂਦਾ। ਜਿਹੜਾ ਪਹਿਲਾਂ ਦਾ ਤੇ 50, 30 ਸਾਲ ਪਹਿਲਾਂ ਦਾ ਨਾ ਗੱਲ, 30 ਸਾਲ ਨਹੀਂ ਹੈਗੀ।
ਉਹ ਗੱਲ ਹੁਣ
ਜਦ ਤਾਂ ਹਲਾਂ ਗੈਲ ਵਾਹੁੰਦੇ ਤੇ ਖੇਤੀ, ਰੋਟੀ ਲੈ ਕੇ ਆਉਣੀ ਹੈ, ਕੰਮ ਕਰਨਾ ਖੇਤਾਂ 'ਚ। ਹੁਣ ਤਾਂ ਮਸ਼ੀਨਰੀ ਯੁੱਗ ਹੋ ਗਿਆ।
ਉਹ ਵੀ ਸਮਾਂ
ਟਿਊਬਵੈੱਲ ਲੱਗ ਗਏ, ਪਾਣੀ ਦਾ ਫਿਕਰ ਨਹੀਂ। ਮੋਟਰਸਾਈਕਲ ਜਾਣਾ ਨਾ, ਮੋਟਰਸਾਈਕਲ 'ਤੇ ਜਾਣਾ ਬਟਨ ਦੱਬਣ।
ਇਹ ਵੀ ਗੱਲ।
ਬਟਨ ਵੀ ਆਟੋਮੈਟਿਕ ਲੱਗ ਗਏ ਹੁਣ ਤਾਂ ਜੀ।
ਹੁਣ ਤਾਂ ਆਟੋਮੈਟਿਕ।
ਆਟੋਮੈਟਿਕ ਲੱਗ ਗਏ ਉਹ ਜਦ।
ਆਟੋਮੈਟਿਕ ਵੀ ਦੇਖਣ ਜਾਣਾ ਵੀ ਕਿਹੜੇ ਖੇਤ ਨੂੰ ਨੱਕਾ ਮੋੜਨਾ।
ਹਾਂ, ਇਹ ਗੱਲ ਹੈਗੀ ਹੈ।
ਉਹ ਬਹੁਤ ਫਰਕ ਪੈ ਗਿਆ।
ਤੰਦਰੁਸਤੀਆਂ ਚਾਹੀਦੀਆਂ, ਮਹਾਰਾਜ ਦੀ ਤਰੱਕੀ ਚਾਹੀਦੀ।
ਹਾਂ, ਸਭ ਤੋਂ ਬੜੀ ਗੱਲ ਤਾਂ ਇੱਥੇ।
ਉਹਦੀ ਕਿਰਪਾ।
ਹਾਂ।
ਅਸੀਂ ਕੁਛ ਨਹੀਂ ਕਰ ਸਕਦੇ।
ਹਾਂ।
ਵਾਹਿਗੁਰੂ ਦੀ ਕਿਰਪਾ ਹੈ।
ਕੱਜ ਕੇ ਆਈ ਤੂੰ?
ਹੈਂ? ਮੈਂ ਸਵੇਰ ਹਾਂ, ਸਭ ਕੁਛ।
ਚਾਹ ਪਾਣੀ ਪੀ ਲਿਆ?
ਉਹ ਨਾ ਸਵੇਰ ਦੇ ਆਏ ਵੇ ਹੁਣ।
ਆਈ ਵੀ ਆ, ਫਿਰ ਫੋਨ ਮਾਰ ਦੇਣ ਲੱਗਾ।
ਉਹ ਫੋਨ ਕਰਿਆ ਤਾਂ ਕਹਿੰਦਾ ਤੁਹਾਨੂੰ, ਜਦ ਤੁਸੀਂ ਕਹਿੰਦੇ ਮੈਂ ਉੱਥੇ ਆ ਬੇਲੇ।
ਮੌਜੀ ਕੋਲ ਗਿਆ ਵਾ ਤਾਂ ਮੌਜੀ ਦੇ ਸੱਟ ਲੱਗੀ ਵੀ।
ਅੱਛਾ, ਅੱਛਾ, ਠੀਕ ਹੈ।
ਸੁਣੋ ਭੂਆ ਕਿਆ ਕਹਿੰਦੀ ਹੈ?
ਬਹੁਤ ਔਖਾ ਹੋ ਗਿਆ।
ਉੱਧਰ ਮੈਂ ਮਿਲ ਮੁਲ ਕੇ ਫੇਰ ਇੱਧਰ ਖੀਰ ਚ ਆਈ ਹਾਂ।
ਹੁਣ ਸਾਰਿਆਂ ਕਿ ਨਹੀਂ ਜਾਏ, ਫੇਰ ਹੁਣੇ ਪਹੁੰਚੀ ਆਪਣੇ ਕੋਲ ਤਾਂ।
ਤੇ ਉਹਦੇ ਟਾਈਮ ਚਾਰ
ਚਾਰ ਘਰਾਂ 'ਚ ਘੁੰਮ
ਇਹਨੂੰ ਵੀ ਆਏ ਤਾਂ ਵੀ ਤੁਸੀਂ ਖੇਤਾਂ 'ਚ ਹੋਵੋਗੇ, ਵੀ ਚੱਲ ਇਸ ਟਾਈਮ ਤੁਸੀਂ ਘਰੇ ਆ ਜਾਂਦੇ ਆ, ਤਾਂ ਉਹ ਲਾਸਟ ਵਿੱਚ ਆਈ ਇੱਧਰ ਆਪਣੇ ਕੋਲ।
ਉਹ ਮੌਜੀ ਬਹੁਤ ਔਖਾ ਹੋ ਗਿਆ ਵਿਚਾਰਾ।
ਚੱਲ ਕੋਈ ਨਹੀਂ, ਹੋ ਜਾਣਾ ਸੈੱਟ ਹੁਣ ਉਹਦਾ ਵੀ।
ਕੋਈ ਨਾ।
ਚਲੋ, ਬਸ ਵਾਹਿਗੁਰੂ ਚੜ੍ਹਦੀਆਂ ਕਲਾਂ ਕਰੂਗਾ, ਠੀਕ ਕਰੂਗਾ ਉਹਨੂੰ ਵੀ।